ਪੰਜਾਬ ਸਰਕਾਰ ਨੇ ਕੀਤਾ ਵੱਡਾ ਐਲਾਨ, ਇੱਕ ਇੱਕ ਲੱਖ ਰੁਪਏ ਦਾ ਮਿਲੇਗਾ ਲਾਭ, ਇਸ ਸਰਕਾਰੀ ਸਕੀਮ ਦੇ ਫਾਰਮ ਭਰ ਲਓ ਜਲਦੀ, ਡਾਕਖਾਨੇ ਦੀ ਸਕੀਮ ਹੈ। ਪੰਜਾਬ ਵਿੱਚ ਪਵੇਗਾ ਭਾਰੀ ਮੀਂਹ, ਅਲਰਟ ਹੋਇਆ ਜਾਰੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਗੁਜ਼ਾਰਿਸ਼ ਕਰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਸ ਸੰਬੰਧੀ ਤਾਜ਼ਾ ਅਪਡੇਟ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ। ਚੱਲਦੇ ਹਾਂ ਅੱਜ ਦੀਆਂ ਮੁੱਖ ਤਾਜ਼ਾ ਖਬਰਾਂ ਉੱਤੇ। ਪੰਜਾਬ ਦੇ ਲੱਖਾਂ ਰਾਸ਼ਨ ਕਾਰਡ ਧਾਰਕਾਂ ਲਈ ਆਈ ਵੱਡੀ ਖੁਸ਼ਖਬਰੀ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਖੁਰਾਕ ਤੇ ਸਪਲਾਈ ਵਿਭਾਗ ਨੇ ਜ਼ਿਲ੍ਹਾ ਲੁਧਿਆਣਾ ਦੇ ਕਰੀਬ ਅਠਾਰਾਂ ਸੌ ਪੰਜਾਹ ਰਾਸ਼ਨ ਡਿਪੂਆਂ ਤੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਨਾਲ ਜੁੜੇ ਲੱਖਾਂ ਰਾਸ਼ਨ ਕਾਰਡ ਧਾਰਕਾਂ ਦੇ ਸਤਾਰਾਂ ਲੱਖ ਤੋਂ ਵੱਧ ਮੈਂਬਰਾਂ ਨੂੰ ਮੁਫਤ ਕਣਕ ਦੇਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਤਾਂ ਦੇਖ ਸਕਦੇ ਹੋ, ਜਿਸ ਵਿੱਚ ਇਸ ਸਕੀਮ ਨਾਲ ਜੁੜੇ ਹਰ ਲਾਭਯੋਗ ਪਰਿਵਾਰ ਨੂੰ ਨਵੰਬਰ ਮਹੀਨੇ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਤਿੰਨ ਮਹੀਨੇ ਲਈ ਅਨਾਜ ਦਿੱਤਾ ਜਾਵੇਗਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤਾਜ਼ਾ ਅਪਡੇਟ ਦੇਖ ਸਕਦੇ ਹੋ, ਜਿਸ ਦੀ ਪੁਸ਼ਟੀ ਰਾਸ਼ਨ ਡਿਪੂ ਐਸੋਸੀਏਸ਼ਨ ਨਾਲ ਜੁੜੇ ਇੱਕ ਵੱਡੇ ਡਿਪੂ ਹੋਲਡਰ ਨੇ ਕੀਤੀ ਹੈ। ਨਾਮ ਦਾ ਨਾਂ ਪਛਾਣ ਨਾ ਛਾਪਣ ਦੀ ਸ਼ਰਤ ਤੇ ਦੱਸਿਆ ਗਿਆ ਹੈ ਕਿ ਕਥਿਤ ਤੌਰ ਤੇ ਵਿਭਾਗ ਵੱਲੋਂ ਈ ਕੇ ਵਾਈ ਸੀ ਦੀ ਮਿਆਦ ਇਕੱਤੀ ਦਸੰਬਰ ਤੱਕ ਵਧਾਏ ਜਾਣ ਕਾਰਨ ਜਿਨ੍ਹਾਂ ਮੌਜੂਦਾ ਸਮੇਂ ਦੌਰਾਨ ਉਹਨਾਂ ਪਰਿਵਾਰਾਂ ਦੇ ਮੈਂਬਰਾਂ ਨੂੰ ਕਥਿਤ ਤੌਰ ਤੇ ਮੁਫਤ ਕਣਕ ਦੇਣ ਦਾ ਲਾਭ ਮਿਲੇਗਾ ਜਿਨ੍ਹਾਂ ਦੇ ਨਾਂ ਦੇ ਰਾਸ਼ਨ ਕਾਰਡ ਕੱਟੇ ਗਏ ਹਨ ਜਾਂ ਫਿਰ ਉਹਨਾਂ ਦੀ ਮੌਤ ਹੋ ਗਈ ਹੈ। ਫਿਲਹਾਲ ਵਿਭਾਗੀ ਅਧਿਕਾਰੀਆਂ ਵੱਲੋਂ ਇਸ ਮਾਮਲੇ ਦੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਅਜਿਹੇ 'ਚ ਚਰਚਾ ਜ਼ੋਰ ਫੜਨ ਲੱਗੀ ਹੈ। ਤਾਂ ਦੇਖ ਸਕਦੇ ਹੋ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਸ਼ਨ ਕਾਰਡ ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਰਕਾਰੀ ਅਨਾਜ ਦੀ ਕਾਲਾਬਾਜ਼ਾਰੀ ਕਰਨ ਵਾਲੇ ਜ਼ਿਆਦਾਤਰ ਡਿਪੂ ਹੋਲਡਰਾਂ ਨੂੰ ਮੁਲਾਜ਼ਮਾਂ ਨੇ ਕਾਬੂ ਕਰ ਲਿਆ। ਤਾਂ ਦੇਖ ਸਕਦੇ ਜੀ, ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਸ਼ਨ ਕਾਰਡ ਨੂੰ ਲੈ ਕੇ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਜੋ ਕਿ ਸਰਕਾਰ ਦੁਆਰਾ ਰਾਸ਼ਨ ਜਿਹੜਾ ਚਲਾਇਆ ਜਾ ਰਿਹਾ ਹੈ। ਤਾਂ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਜੀ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ ਜਲਾਲਾਬਾਦ ਤੋਂ ਸਾਹਮਣੇ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਅੱਤਵਾਦੀ ਲਖਵੀਰ ਸਿੰਘ ਲੰਡਾ ਦੇ ਸਾਥੀਆਂ ਤੇ ਪੰਜਾਬ ਪੁਲਿਸ ਵਿਚਾਲੇ ਜ਼ਬਰਦਸਤ ਮੁਕਾਬਲਾ ਹੋਇਆ ਜੀ। ਤਾਂ ਦੇਖ ਸਕਦੇ ਹੋ ਕੀ ਹੈ ਪੂਰਾ ਮਾਮਲਾ, ਇਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਜਲੰਧਰ 'ਚ ਅੱਤਵਾਦੀ ਲਖਵੀਰ ਸਿੰਘ ਲੰਡਾ ਉਰਫ ਲੰਡਾ ਦੇ ਹਰੀਕੇ ਦੇ ਸਾਥੀਆਂ ਤੇ ਪੁਲਿਸ ਵਿਚਾਲੇ ਜ਼ਬਰਦਸਤ ਮੁਕਾਬਲਾ ਹੋਇਆ। ਇਸ ਦੌਰਾਨ ਪੰਜਾਹ ਤੋਂ ਵੱਧ ਰਾਊਂਡ ਫਾਇਰਿੰਗ ਹੋਈ, ਜਿਸ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ। ਅੱਤਵਾਦੀ ਲੰਡਾ ਦਾ ਇੱਕ ਸਾਥੀ ਵੀ ਲੱਤ ਵਿੱਚ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਸੀ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਪੰਜਾਬ ਦੇ ਮੌਸਮ ਨੂੰ ਲੈ ਕੇ ਜੀ। ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਮੌਸਮ ਨੂੰ ਲੈ ਕੇ ਕੀ ਅਪਡੇਟ ਆਈ ਹੈ, ਉਸ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ।
ਤਾਂ ਦੇਖ ਸਕਦੇ ਹੋ, ਦਰਅਸਲ ਹਫ਼ਤੇ ਦੇ ਅੰਤ ਵਿੱਚ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਵਿੱਚ ਮੀਂਹ ਪੈਣ ਦੀ ਸੰਭਾਵਨਾ। ਇਸੇ ਸਿਲਸਿਲੇ ਵਿੱਚ ਪੰਜਾਬ ਵਿੱਚ ਹਲਕਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਹੋਵੇਗੀ ਬਾਰਿਸ਼। ਤਾਂ ਵੱਡਾ ਅਲਰਟ ਜਿਹੜਾ ਜਾਰੀ ਹੋ ਚੁੱਕਿਆ ਪੰਜਾਬ ਦੇ ਮੌਸਮ ਲੈ ਕੇ। ਤਾਂ ਇੱਕ ਹੋਰ ਬ੍ਰੇਕਿੰਗ ਨਿਊਜ਼ ਸਾਹਮਣੇ ਆ ਰਹੀ ਹੈ, ਪੰਜਾਬ 'ਚ ਹੁਣ ਨਹੀਂ ਰਹੇਗਾ ਕੋਈ ਅਨਪੜ੍ਹ। ਜੀ ਹਾਂ, ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆਈ ਹੈ, ਪੰਜਾਬ ਦਾ ਸਿੱਖਿਆ ਵਿਭਾਗ ਸੂਬੇ ਵਿੱਚ ਅਕਾਦਮਿਕ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਤਿੰਨ ਤੋਂ ਉੱਨੀ ਸਾਲ ਉਮਰ ਵਰਗ ਦੇ ਪੜ੍ਹਾਈ ਦੇ ਤੋਂ ਵੇਰਵੇ ਰਹੇ ਬੱਚਿਆਂ ਦੀ ਪਛਾਣ ਕਰੇਗਾ। ਵਿਭਾਗ ਨੇ ਇਸ ਇਸ ਬਾਬਤ ਬਾਈ ਕਲਮਾਂ ਵਾਲਾ ਇੱਕ ਪ੍ਰੋਫਾਰਮਾ ਪ੍ਰੋਫਾਰਮਾ ਵੀ ਜਾਰੀ ਕਰ ਦਿੱਤਾ ਹੈ, ਜਿਸ ਵਿੱਚ ਪੜ੍ਹਾਈ ਤੋਂ ਵੇਰਵੇ ਬੱਚਿਆਂ ਨੂੰ ਦੀ ਸੰਪੂਰਨ ਜਾਣਕਾਰੀ ਇਕੱਤਰਿਤ ਕੀਤੀ ਜਾਵੇਗੀ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਬ੍ਰੇਕਿੰਗ ਨਿਊਜ਼ ਹੈ। ਸਰਵੇ ਦਾ ਜ਼ਿੰਮਾ ਐਸੋਸੀਏਸ਼ਨ ਦੇ ਟੀਚਰਾਂ ਨੂੰ ਦਿੱਤਾ ਗਿਆ। ਇਸ ਇਹ ਸਾਰੇ ਵਰਕਰ ਘਰ ਘਰ ਜਾ ਕੇ ਅਜਿਹੇ ਬੱਚਿਆਂ ਦੇ ਵੇਰਵੇ ਇਕੱਠੇ ਕਰਨਗੇ ਜਿਹੜੇ ਕਦੇ ਸਕੂਲ ਹੀ ਨਹੀਂ ਗਏ ਜਾਂ ਸਕੂਲ ਤਾਂ ਗਏ ਹਨ ਪਰ ਡਰਾਪ ਆਊਟ ਹੋ ਗਏ ਹਨ। ਕਿਹਾ ਗਿਆ ਕਿ ਸਾਰੇ ਅੰਕੜਿਆਂ ਦੇ ਵੇਰਵੇ ਤੇਰ੍ਹਾਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਟਰੈਕਿੰਗ ਸਿਸਟਮ ਦੇ ਸੰਬੰਧ ਲਈ ਪੋਰਟਲ ਸਾਂਝਾ ਕਰਨਗੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤਾਂ ਇੱਕ ਹੋਰ ਡਾਕਖਾਨੇ ਸਕੀਮ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਇਸ ਸਕੀਮ ਵਿੱਚ ਜਮ੍ਹਾਂ ਕਰਵਾਓ ਆਹ ਛੋਟੀ ਜਿਹੀ ਰਕਮ, ਦੋ ਸਾਲਾਂ ਬਾਅਦ ਮਿਲਣਗੇ ਇੱਕ ਲੱਖ ਚੁਹੱਤਰ ਹਜ਼ਾਰ ਤੇਤੀ ਰੁਪਈਏ। ਕੀ ਹੈ ਇਸ ਸਕੀਮ ਦਾ ਪੂਰਾ ਲਾਭ, ਉਸ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਸਰਕਾਰੀ ਸਕੀਮ ਤੁਹਾਡੇ ਨਾਲ ਜਾਣੂ ਕਰਵਾ ਰਹੇ ਹਾਂ ਕਿ ਸਰਕਾਰੀ ਸਕੀਮ ਦਾ ਲਾਭ ਤੁਹਾਨੂੰ ਇਸ ਦੇ ਵਿੱਚ ਮਿਲਣ ਵਾਲਾ ਹੈ ਅਤੇ ਕਿਸ ਤਰੀਕੇ ਮਿਲੇਗਾ, ਤਾਂ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਇਹ ਜਿਹੜੀ ਸਕੀਮ ਦੀ ਜਾਣਕਾਰੀ ਦੱਸਾਂਗੇ। ਡਾਕਖਾਨੇ ਦੀ ਸਕੀਮ ਹੈ। ਡਾਕਘਰ ਵਿੱਚ ਬਾਰੇ ਜਾਣਦੇ ਹੀ ਹੋਵੋਗੇ, ਜੋ ਆਪਣੇ ਨਿਵੇਸ਼ਕਾਂ ਲਈ ਕਈ ਤਰ੍ਹਾਂ ਦੀਆਂ ਛੋਟੀਆਂ ਬੱਚਤਾਂ ਸਕੀਮਾਂ ਚਲਾਉਂਦਾ ਹੈ। ਇੱਥੇ ਹਰ ਕੋਈ ਆਪਣਾ ਬਜਟ ਦੇ ਅਨੁਸਾਰ ਕੋਈ ਨਾ ਕੋਈ ਯੋਜਨਾ ਮਿਲ ਹੀ ਜਾਂਦੀ ਹੈ, ਉਹ ਵੀ ਰਿਸਕ ਫਰੀ। ਜੇਕਰ ਤੁਸੀਂ ਇੱਕ ਮਹਿਲਾ ਹੋ ਤਾਂ ਡਾਕਖਾਨੇ ਵਿੱਚ ਇੱਕ ਖਾਸ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਦਾ ਨਾਮ ਹੈਗਾ ਮਹਿਲਾ ਸਨਮਾਨ ਬੱਚਤ ਸਰਟੀਫਿਕੇਟ। ਤਾਂ ਇਸ ਸਕੀਮ ਦੇ ਵਿੱਚ ਤੁਸੀਂ ਅਪਲਾਈ ਕਰਕੇ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ, ਜੋ ਕਿ ਡਾਕਖਾਨੇ ਦੁਆਰਾ ਜਿਹੜੀ ਇਹ ਸਕੀਮ ਸਰਕਾਰੀ ਚਲਾਈ ਜਾ ਰਹੀ ਹੈ। ਡਾਕਘਰ ਦੇ ਵਿੱਚ ਜਾ ਕੇ ਤੁਸੀਂ ਨਜ਼ਦੀਕੀ ਡਾਕਘਰ ਦੇ ਵਿੱਚ ਜਾ ਕੇ ਸਕੀਮ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਹਾਸਲ ਕਰ ਸਕਦੇ ਹੋ। ਕੋਈ ਵੀ ਔਰਤ ਨਜ਼ਦੀਕੀ ਡਾਕਖਾਨੇ ਵਿੱਚ ਜਾ ਕੇ ਸਕੀਮ ਦਾ ਸਾਰਾ ਡਿਟੇਲ ਜਿਹੜੀ ਹੈ ਲੈ ਸਕਦੀ ਹੈ। ਤੁਸੀਂ ਲਗਾਤਾਰ ਦੋ ਖਾਤੇ ਨਹੀਂ ਖੋਲ੍ਹ ਸਕਦੇ। ਇੱਕ ਖਾਤੇ ਤੋਂ ਦੂਜੇ ਖਾਤੇ ਵਿੱਚ ਘੱਟੋ ਘੱਟ ਤਿੰਨ ਮਹੀਨਿਆਂ ਦਾ ਅੰਤਰ ਹੋਣਾ ਚਾਹੀਦਾ ਹੈ। ਨਿਵੇਸ਼ ਕੀਤੇ ਜਾਣ ਵਾਲੀ ਰਕਮ ਸੌ ਗੁਣਾ 'ਚ ਵਿੱਚ ਹੋਣੀ ਚਾਹੀਦੀ ਹੈ। ਮਹਿਲਾ ਸਨਮਾਨ ਬੱਚਤ ਸਰਟੀਫਿਕੇਟ ਬੱਚਤ ਸਰਟੀਫਿਕੇਟ ਸਰਕਾਰ ਦੁਆਰਾ ਜਿਹੜੀ ਸਕੀਮ ਸ਼ੁਰੂ ਕੀਤੀ ਗਈ ਹੈ, ਇਹ ਇੱਕ ਪੋਸਟ ਆਫਿਸ ਸਕੀਮ ਹੈ, ਜਿਸ ਕਾਰਨ ਕੋਈ ਵਿਅਕਤੀ ਬਿਨਾਂ ਕਿਸੇ ਚਿੰਤਾ ਦੇ ਇਸ ਵਿੱਚ ਆਪਣਾ ਪੈਸਾ ਲਗਾ ਸਕਦਾ। ਜੇਕਰ ਤੁਹਾਡੀ ਰਕਮ ਇਸ ਵਿੱਚ ਸੁਰੱਖਿਅਤ ਰਹਿੰਦੀ ਹੈ ਤਾਂ ਤੁਹਾਨੂੰ ਮਜ਼ਬੂਤ ਰਿਟਰਨ ਵੀ ਮਿਲਦਾ ਇਸ ਸਕੀਮ ਦੇ ਰਾਹੀਂ। ਜੀ ਹਾਂ, ਇਸ ਸਕੀਮ ਦੇ ਰਾਹੀਂ ਤੁਹਾਨੂੰ ਮਜ਼ਬੂਤ ਰਿਟਰਨ ਵੀ ਜਿਹੜਾ ਮਿਲਦਾ। ਜੇਕਰ ਤੁਸੀਂ ਦੋ ਸਾਲਾਂ ਲਈ ਜਮ੍ਹਾਂ ਮਿਆਦ ਦੇ ਨਾਲ ਇਸ ਸਕੀਮ ਵਿੱਚ ਡੇਢ ਲੱਖ ਰੁਪਏ ਦਾ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਇਸ ਸਕੀਮ ਵਿੱਚ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਵਿਆਜ ਦੇ ਨਾਲ ਦੋ ਸਾਲਾਂ ਦੇ ਵਿੱਚ ਮਿਆਦ ਪੂਰੀ ਹੋਣ ਤੋਂ ਬਾਅਦ ਤੁਹਾਨੂੰ ਇਸ ਦੇ ਵਿੱਚ ਜਿਹੜਾ ਲਾਭ ਮਿਲਣ ਵਾਲਾ, ਤੁਹਾਨੂੰ ਵਿਆਜ ਦੇ ਰੂਪ ਦੇ ਵਿੱਚ ਇੱਕ ਲੱਖ ਚੁਹੱਤਰ ਹਜ਼ਾਰ ਰੁਪਏ ਮਿਲਣਗੇ, ਯਾਨੀ ਕਿ ਚੌਵੀ ਹਜ਼ਾਰ ਰੁਪਏ ਦਾ ਲਾਭ ਤੁਹਾਨੂੰ ਦੋ ਸਾਲਾਂ ਦੇ ਵਿੱਚ ਮਿਲਣ ਵਾਲਾ ਹੈ ਜੀ ਇਸ ਸਕੀਮ ਦੇ ਰਾਹੀਂ। ਜੇ ਤੁਸੀਂ ਇਸ ਸਕੀਮ ਦੇ ਵਿੱਚ ਅਪਲਾਈ ਕਰਦੇ ਹੋ ਤਾਂ ਚੌਵੀ ਹਜ਼ਾਰ ਰੁਪਏ ਦਾ ਲਾਭ ਤੁਹਾਨੂੰ ਮਿਲੇਗਾ। ਜੇ ਤੁਸੀਂ ਇਹਦੇ ਵਿੱਚ ਡੇਢ ਲੱਖ ਰੁਪਏ ਜਮ੍ਹਾਂ ਕਰਦੇ ਹੋ, ਤੁਹਾਨੂੰ ਇੱਕ ਲੱਖ ਚੁਹੱਤਰ ਹਜ਼ਾਰ ਰੁਪਏ ਮਿਲਣਗੇ, ਸੱਤ ਪੁਆਇੰਟ ਪੰਜ ਫੀਸਦੀ ਨਾਲ ਵਿਆਜ ਮਿਲੇਗਾ। ਤਾਂ ਤੁਸੀਂ ਜੇ ਤੁਸੀਂ ਦੋ ਲੱਖ ਰੁਪਏ ਜਮ੍ਹਾਂ ਕਰਦੇ ਹੋ ਤਾਂ ਤੁਹਾਨੂੰ ਬੱਤੀ ਹਜ਼ਾਰ ਰੁਪਏ ਦਾ ਲਾਭ ਮਿਲੇਗਾ। ਜੀ ਹਾਂ, ਬਹੁਤ ਹੀ ਵਧੀਆ ਡਾਕਖਾਨੇ ਦੀ ਸਰਕਾਰੀ ਸਕੀਮ ਹੈ। ਬੱਤੀ ਹਜ਼ਾਰ ਰੁਪਏ ਦਾ ਲਾਭ ਤੁਹਾਨੂੰ ਇਸ ਸਕੀਮ ਦੇ ਰਾਹੀਂ ਮਿਲਣ ਵਾਲਾ ਹੈ। ਜੇ ਤੁਸੀਂ ਇਸ ਦੇ ਵਿੱਚ ਸੱਤ ਪੁਆਇੰਟ ਪੰਜ ਫੀਸਦੀ ਤੁਹਾਨੂੰ ਵਿਆਜ ਮਿਲੇਗਾ ਜੇ ਤੁਸੀਂ ਦੋ ਲੱਖ ਰੁਪਇਆ ਦੋ ਸਾਲਾਂ ਲਈ ਇਸ ਦੇ ਵਿੱਚ ਨਿਵੇਸ਼ ਕਰਦੇ ਹੋ। ਅਲੱਗ-ਅਲੱਗ ਤਰ੍ਹਾਂ ਦੀਆਂ ਸਕੀਮਾਂ ਜਿਹੜੀ ਡਾਕਖਾਨੇ ਦੇ ਵਿੱਚ ਚਲਾਈਆਂ ਜਾ ਰਹੀਆਂ, ਉਹਨਾਂ ਦੇ ਵਿੱਚ ਇੱਕ ਸਕੀਮ ਮਹਿਲਾ ਸਨਮਾਨ ਬਚਤ ਸਰਟੀਫਿਕੇਟ ਸਕੀਮ ਹੈ। ਤਾਂ ਇੱਕ ਹੋਰ ਸਕੀਮ ਹੈ ਜੀ, ਡਾਕਘਰ ਵਿੱਚ ਇਸ ਯੋਜਨਾ ਰਾਹੀਂ ਰੋਜ਼ਾਨਾ ਤਿੰਨ ਸੌ ਤੇਤੀ ਰੁਪਏ ਜਮ੍ਹਾਂ ਕਰਵਾਓ ਅਤੇ ਸਤਾਰਾਂ ਲੱਖ ਰੁਪਏ ਕਮਾਓ। ਇਹ ਕਿਸ ਤਰੀਕੇ ਨਾਲ ਹੋਵੇਗਾ? ਹਰ ਕੋਈ ਆਪਣੀ ਆਮਦਨ ਦਾ ਕੁਝ ਹਿੱਸਾ ਬਚਾਉਂਦਾ ਹੈ ਅਤੇ ਇਸ ਨੂੰ ਸੁਰੱਖਿਅਤ ਜਗ੍ਹਾ 'ਤੇ ਨਿਵੇਸ਼ ਕਰਨਾ ਚਾਹੁੰਦਾ ਤਾਂ ਜੋ ਭਵਿੱਖ ਵਿੱਚ ਉਹਨਾਂ ਨੂੰ ਵਧੀਆ ਰਿਟਰਨ ਮਿਲ ਸਕੇ। ਪੋਸਟ ਆਫਿਸ ਸੇਵਿੰਗ ਸਕੀਮਾਂ ਵਿੱਚ ਰਿਟਰਨ ਕਾਰਨ ਇਸ ਕਾਰਨ ਲੋਕਾਂ ਵਿੱਚ ਬਹੁਤ ਮਸ਼ਹੂਰ ਹੈ। ਇਹਨਾਂ 'ਚੋਂ ਇੱਕ ਵਿਸ਼ੇਸ਼ ਸਕੀਮ ਹੈ ਪੋਸਟ ਆਫਿਸ ਆਵਰਤੀ ਜਮ੍ਹਾਂ ਯੋਜਨਾ। ਜੀ ਹਾਂ, ਇਹ ਸਕੀਮ ਸਰਕਾਰੀ ਸਕੀਮ ਹੈ। ਇਸ ਸਕੀਮ ਦਾ ਲਾਭ ਜਿਹੜਾ ਤੁਹਾਨੂੰ ਸੌ ਪ੍ਰਤੀਸ਼ਤ ਮਿਲਣ ਵਾਲਾ ਹੈ। ਪੋਸਟ ਆਫਿਸ ਆਵਰਤੀ ਯੋਜਨਾ, ਆਵਰਤੀ ਜਮ੍ਹਾਂ ਯੋਜਨਾ, ਇਸ ਦੇ ਵਿੱਚ ਤੁਸੀਂ ਤਿੰਨ ਸੌ ਤੇਤੀ ਰੁਪਏ ਹਰ ਮਹੀਨੇ ਜਮ੍ਹਾਂ ਕਰਾ ਕੇ ਇੱਕ ਵਧੀਆ ਰਕਮ ਜਿਹੜੀ ਇਕੱਠੀ ਕਰ ਸਕਦੇ ਹੋ। ਤਾਂ ਤੁਸੀਂ ਇਸ ਸਕੀਮ ਵਿੱਚ ਜੇਕਰ ਤੁਸੀਂ ਰੋਜ਼ਾਨਾ ਤਿੰਨ ਸੌ ਤੇਤੀ ਰੁਪਏ ਜਮ੍ਹਾਂ ਕਰਦੇ ਹੋ ਰੋਜ਼ਾਨਾ, ਤਾਂ ਇਹ ਰਕਮ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਬਣ ਜਾਂਦੀ ਹੈ। ਇਸ ਦਾ ਮਤਲਬ ਹੈ ਇੱਕ ਸਾਲ ਵਿੱਚ ਇੱਕ ਲੱਖ ਵੀਹ ਹਜ਼ਾਰ ਰੁਪਏ ਹੋ ਜਾਣਗੇ। ਤੁਸੀਂ ਪੰਜ ਸਾਲਾਂ ਦੀ ਮਿਆਦ ਪੂਰੀ ਹੋਣ 'ਤੇ ਪੰਜ ਲੱਖ ਨੜਿਨਵੇਂ ਹਜ਼ਾਰ ਚਾਰ ਸੌ ਰੁਪਏ ਜਮ੍ਹਾਂ ਕਰੋਗੇ। ਇਸ ਦੇ ਵਿੱਚ ਤੁਹਾਨੂੰ ਛੇ ਪੁਆਇੰਟ ਅੱਠ ਫੀਸਦੀ ਨਾਲ ਵਿਆਜ ਮਿਲੇਗਾ, ਯਾਨੀ ਕਿ ਇਸ ਦੇ ਵਿੱਚ ਤੁਹਾਨੂੰ ਇਸ 'ਤੇ ਤੁਹਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਵਿਆਜ ਦੇ ਵਿੱਚ ਮਿਲਣਗੇ। ਤਾਂ ਇਸ ਸਕੀਮ ਦੇ ਵਿੱਚ ਜਲਦੀ ਤੋਂ ਜਲਦੀ ਸਕੀਮ ਦਾ ਲਾਭ ਤੁਸੀਂ ਉਠਾ ਸਕਦੇ ਹੋ। ਜਲਦੀ ਜਲਦੀ ਇਸ ਸਕੀਮ ਦੇ ਵਿੱਚ ਫਾਰਮ ਭਰ ਕੇ ਇਸ ਸਕੀਮ ਦਾ ਤੁਸੀਂ ਲਾਭ ਉਠਾ ਸਕਦੇ ਹੋ। ਇਹ ਡਾਕਖਾਨੇ ਦੀ ਸਰਕਾਰੀ ਸਕੀਮ ਹੈ ਜੋ ਕਿ ਸਰਕਾਰ ਦੇ ਦੁਆਰਾ ਸ਼ੁਰੂ ਕੀਤੀ ਗਈ ਹੈ। ਤਾਂ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਕਿਸ ਤਰ੍ਹਾਂ ਲੱਗੀ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਤਾਂ ਮਿਲਦੇ ਹਾਂ ਇਸ ਤਰ੍ਹਾਂ ਦੀ ਹੋਰ ਤਾਜ਼ਾ ਵੱਡੀ ਅਪਡੇਟ ਵਿੱਚ, ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।